ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ ਟੌਪਿਕ Gallan baare sochna sikho। ਜ਼ਿੰਦਗੀ ਵਿੱਚ ਇੱਕ ਗੱਲ ਸਮਝ ਲਵੋ, ਹਰ ਗੱਲ 'ਤੇ ਤਕਰਾਰ ਕਰਨੀ, ਹਰ ਗੱਲ ਦਾ ਜਵਾਬ ਦੇਣਾ ਇਹ ਸਮਝਦਾਰੀ ਨਹੀਂ, ਇਹ ਥਕਾਵਟ ਹੈ। ਕਈ ਵਾਰ ਲੋਕ ਤੁਹਾਨੂੰ ਪਰਖਣ ਲਈ ਕੁਝ ਵੀ ਕਹਿ ਦਿੰਦੇ ਨੇ, ਪਰ ਤੁਸੀਂ ਜੇ ਹਰ ਵਾਰ ਆਪਣੇ ਆਪ ਨੂੰ ਸਾਬਿਤ ਕਰਨ ਵਿੱਚ ਲੱਗ ਜਾਓ ਤਾਂ ਤੁਸੀਂ ਥੱਕ ਜਾਓਗੇ। ਸਮਝਦਾਰ ਬੰਦਾ ਹਰ ਗੱਲ ਦਾ ਜਵਾਬ ਨਹੀਂ ਦਿੰਦਾ, ਉਹ ਹਰ ਗੱਲ ਨੂੰ ਸਹਿ ਲੈਂਦਾ ਹੈ। ਚੁੱਪ ਰਹਿਣਾ ਕਦੇ-ਕਦੇ ਸਭ ਤੋਂ ਵੱਡਾ ਜਵਾਬ ਹੁੰਦਾ ਹੈ। ਕਈ ਵਾਰ ਲੋਕ ਸਿਰਫ ਇਸ ਗੱਲ ਇਸ ਲਈ ਗੱਲ ਕਰਦੇ ਨੇ ਕਿ ਤੁਸੀਂ ਉਹਨਾਂ ਨਾਲ ਵਿਵਾਦ ਕਰੋ, ਪਰ ਜਦ ਤੁਸੀਂ ਚੁੱਪ ਰਹਿੰਦੇ ਹੋ, ਉੱਥੇ ਉਹਨਾਂ ਦੀ ਅਗਲੀ ਅਗਲੀ ਗੱਲ ਹੀ ਰੁਕ ਜਾਂਦੀ ਹੈ। ਜੇਕਰ ਤੁਸੀਂ ਹਰ ਥਾਂ 'ਤੇ ਰਿਐਕਟ ਕਰਦੇ ਰਹੋਗੇ ਤਾਂ ਤੁਸੀਂ ਆਪਣੇ ਅੰਦਰਲੀ ਸ਼ਾਂਤੀ ਗਵਾ ਬੈਠੋਗੇ। ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਲੈਂਦੇ ਹੋ, ਤੁਸੀਂ ਅਸਲ ਵਿੱਚ ਆਪਣੀ ਜ਼ਿੰਦਗੀ ਵਿੱਚ ਪੱਕੇ ਹੋ ਜਾਂਦੇ ਹੋ, ਕਿਉਂਕਿ ਹਰ ਜਵਾਬ ਦਿਲ ਤੋਂ ਨਹੀਂ, ਕਈ ਵਾਰ ਅਕਲ ਤੋਂ ਆਉਂਦੇ ਨੇ। ਹਰ ਗੱਲ ਦਾ ਤੁਰੰਤ ਜਵਾਬ ਦਿੰਦੇ ਹੋਏ ਅਸੀਂ ਕਈ ਵਾਰ ਆਪਣੇ ਰਿਸ਼ਤੇ ਹੀ ਖਤਮ ਕਰ ਲੈਂਦੇ ਹਾਂ। ਇੱਕ ਗੱਲ ਯਾਦ ਰੱਖੋ, ਜਿਹੜੀ ਗੱਲ ਚੁੱਪ ਨਾਲ ਟਲ ਸਕੇ, ਉਹ ਗੱਲ ਸ਼ਬਦਾਂ ਨਾਲ ਖਤਮ ਨਹੀਂ ਹੁੰਦੀ, ਉਹ ਵੱਧ ਜਾਂਦੀ ਹੈ। ਇਸ ਲਈ ਜਦੋਂ ਵੀ ਕੋਈ ਗੱਲ ਸਲਾਹ, ਨਫ਼ਰਤ ਜਾਂ ਚੁੱਭਣ ਵਾਲੀ ਲੱਗੇ, ਪਹਿਲਾਂ ਸੋਚੋ ਕਿ ਇਹਦਾ ਜਵਾਬ ਦੇਣਾ ਜ਼ਰੂਰੀ ਹੈ। ਜੇ ਨਹੀਂ ਤਾਂ ਹੌਲੇ ਨਾਲ ਖਾਮੋਸ਼ੀ ਚੁਣੋ, ਕਿਉਂਕਿ ਖਾਮੋਸ਼ੀ ਅਸਲ ਵਿੱਚ ਇੱਕ ਅਜਿਹਾ ਹਥਿਆਰ ਹੈ ਜੋ ਤੁਹਾਡੇ ਵਿਰੋਧੀ ਨੂੰ ਵੀ ਸੋਚਣ 'ਤੇ ਮਜਬੂਰ ਕਰ ਦਿੰਦਾ ਹੈ। ਤੁਸੀਂ ਵੀ ਕੋਸ਼ਿਸ਼ ਕਰਕੇ ਵੇਖੋ, ਇਹ ਤਰੀਕਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਕਰੇਗਾ। ਜੇ ਇਹ ਗੱਲ ਤੁਹਾਨੂੰ ਚੰਗੀ ਲੱਗੀ, ਸਹੀ ਲੱਗੀ ਤਾਂ ਵੀਡੀਓ ਲਾਈਕ ਕਰੋ, ਕਮੈਂਟ ਕਰਕੇ ਦੱਸੋ ਤੁਸੀਂ ਕੀ ਸੋਚਦੇ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।